ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੱਧ ਗਿਆ ਕਲੇਸ਼, ਹੋ ਗਈ ਦੋ ਫਾੜ। ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਨੇ ਕਰ ਦਿੱਤੀ ਪੰਜਾਬ ਦੇ ਸਰਕਾਰ ਦੀ ਸ਼ਿਕਾਇਤ। ਮੁੱਖ ਮੰਤਰੀ ਭਗਵੰਤ ਮਾਨ ਤੇ ਅਫਸਰ ਨਹੀਂ ਦੇ ਰਹੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤਵੱਜੋ। ਕੀ ਕਾਰਨ ਨੇ, Aman Arora ਦਿੱਲੀ ਵਿੱਚ ਕਿਉਂ ਗਏ ਨੇ? ਇਹ ਸਾਰੀ ਗੱਲ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਇਸ ਗੱਲ ਕਿਉਂ ਨਹੀਂ ਰੱਖੀ, ਇਸ ਦੇ ਪਿੱਛੇ ਕੀ ਮਾਜਰਾ ਹੈ, ਤੁਹਾਡੇ ਨਾਲ ਸਾਰੀ ਗੱਲ ਕਰਾਂਗੇ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਸਿਰ ਤੇ ਆ ਗਈਆਂ, ਸੱਤਾਧਾਰੀ ਪਾਰਟੀ ਦੇ ਵਿੱਚ ਕਲੇਸ਼ ਵੱਧ ਗਿਆ। ਸੱਤਾਧਾਰੀ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਵੇਂ ਹੀ ਪ੍ਰਧਾਨ ਬਦਲਿਆ, Aman Arora ਨੂੰ ਪ੍ਰਧਾਨਗੀ ਦਾ ਜ਼ਿੰਮੇਵਾਰੀ ਦਿੱਤੀ ਹੈ, ਉਸ ਤੋਂ ਬਾਅਦ Aman Arora ਨੇ ਵਰਕਰਾਂ ਦੀਆਂ, ਵਿਧਾਇਕਾਂ ਦੀਆਂ ਮੀਟਿੰਗਾਂ ਕੀਤੀਆਂ ਤੇ ਸਭ ਤੋਂ ਗੱਲ ਅਹਿਮ ਨਿਕਲ ਕੇ ਆਈ ਕਿ ਵਰਕਰਾਂ ਨੇ ਪੰਜਾਬ ਦੇ ਅਫਸਰਾਂ ਦੀ ਸਭ ਤੋਂ ਵੱਡੀ ਸ਼ਿਕਾਇਤ ਕੀਤੀ ਕਿ ਪੰਜਾਬ ਦੇ ਅਫਸਰ ਡੀਸੀਜ਼, ਐਸਐਸਪੀਜ਼ ਤੇ ਹੋਰ ਜਿਹੜੇ ਅਫਸਰ ਨੇ, ਉਹ ਕੋਈ ਵਿਧਾਇਕਾਂ ਦੀ ਤਾਂ ਕੀ, ਆਮ ਵਰਕਰਾਂ ਦੀ ਗੱਲ ਸੁਣਨ ਤੋਂ ਪਹਿਲਾਂ ਵਿਧਾਇਕਾਂ ਦੀ ਗੱਲ ਵੀ ਨਹੀਂ ਸੁਣਦੇ, ਜੋ ਕਿ ਬਹੁਤ ਵੱਡਾ ਨੁਕਸਾਨ ਹੋਇਆ ਸੀ ਲੋਕ ਸਭਾ ਚੋਣਾਂ ਦੇ ਵਿੱਚ। ਇਸ ਦੇ ਪਿੱਛੇ ਕਾਰਨ ਹੀ ਇਹੀ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ 13 ਸੀਟਾਂ ਵਿੱਚੋਂ ਸਿਰਫ 3 ਸੀਟਾਂ ਜਿੱਤਣੀਆਂ। ਸੋ ਹੁਣ ਫਿਰ ਉਹੀ ਕਾਰਨ ਹੋਇਆ ਹੋਇਆ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੋਨ ਤੋਂ ਬਿਨਾਂ ਕੋਈ ਗੱਲ ਨਹੀਂ ਸੁਣਦਾ। ਮੁੱਖ ਮੰਤਰੀ ਭਗਵੰਤ ਮਾਨ ਦੇ ਆਫਿਸ ਤੋਂ ਫੋਨ ਆਉਂਦਾ ਹੈ ਤਾਂ ਫਿਰ ਗੱਲ ਹੁੰਦੀ ਏ, ਜੋ ਕਿ OSD phone ਕਰਦੇ ਨੇ ਤਾਂ ਫਿਰ ਉਹਨਾਂ ਦੀ ਗੱਲ ਸੁਣੀ ਜਾਂਦੀ ਏ। ਇਹ ਸਾਰੀ ਗੱਲ ਨੂੰ ਲੈ ਕੇ Aman Arora Kejriwal ਤੱਕ ਪਹੁੰਚ ਗਏ ਨੇ। ਕੇਜਰੀਵਾਲ ਤੱਕ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਅਫਸਰਸ਼ਾਹੀ, ਡੀਸੀ, ਐਸਐਸਪੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਵੱਜੋ ਦਿੰਦੇ ਨੇ, ਬਾਕੀ ਆਮ ਆਦਮੀ ਪਾਰਟੀ ਦੇ ਕਿਸੇ ਕੈਬਨਿਟ ਮੰਤਰੀ ਨੂੰ ਜਾਂ ਕਿਸੇ ਵਿਧਾਇਕ ਨੂੰ ਜਾਂ ਆਮ ਵਰਕਰ ਨੂੰ ਕੋਈ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਸੋ ਇਸ ਦੇ ਪਿੱਛੇ ਕੀ ਕਾਰਨ ਨੇ ਜੋ ਕੈਬਨਿਟ ਮੰਤਰੀ Aman Arora ਦਾ ਆਪਣੀ ਹੀ ਸਰਕਾਰ ਦੇ ਉੱਪਰ ਇਲਜ਼ਾਮ ਲਾ ਦਿੱਤਾ ਗਿਆ ਹੈ, ਆਪਣੀ ਹੀ ਸਰਕਾਰ ਨੂੰ ਜਿਹੜਾ ਕਿ ਉਹਨਾਂ ਨੇ ਵੱਡਾ ਇਲਜ਼ਾਮ ਲਾ ਕੇ ਘੇਰਿਆ। ਸੋ ਇਸ ਦੇ ਪਿੱਛੇ ਜੋ ਹੁਣ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਅਫਸਰਾਂ ਨੂੰ ਖਿੱਚਿਆ, ਪੰਜਾਬ ਦੇ ਅਫਸਰਾਂ ਨੂੰ ਜਿਹੜਾ ਕਿ ਇਸ ਦੇ ਉੱਪਰ ਜਵਾਬ ਦੇਣ ਲਈ ਨੋਟਿਸ ਜਾਰੀ ਕੀਤਾ। ਕਹਿੰਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਪਾਰਟੀ ਪ੍ਰਧਾਨ ਦੀਆਂ ਸਿਫਾਰਸ਼ਾਂ ਤੇ ਅਮਲ ਕੀਤਾ ਜਾਵੇ। ਜੇਕਰ ਪਾਰਟੀ ਪ੍ਰਧਾਨ ਦੀਆਂ ਸਿਫਾਰਸ਼ਾਂ ਤੇ ਨਾ ਅਮਲ ਕੀਤਾ ਗਿਆ ਤਾਂ ਅਫਸਰਾਂ ਦੀ ਖੈਰ ਨਹੀਂ ਹੋਵੇਗੀ। ਸੋ ਨਗਰ ਨਿਗਮ ਤੇ 4 ਦਰਜਨ ਦੇ ਕਰੀਬ ਨਗਰ ਕੌਂਸਲ ਚੋਣਾਂ, ਨਗਰ ਪੰਚਾਇਤ ਦੀਆਂ ਚੋਣਾਂ ਦੇ ਮੱਦੇਨਜ਼ਰ ਪਾਰਟੀ ਪ੍ਰਧਾਨ Aman Arora ਨੇ 5 ਨਗਰ ਨਿਗਮਾਂ ਨਾਲ ਸੰਬੰਧਿਤ ਵਿਧਾਇਕਾਂ ਤੇ ਹੋਰ ਨੁਮਾਇੰਦਿਆਂ ਨਾਲ ਮੀਟਿੰਗਾਂ ਵੀ ਕੀਤੀਆਂ। ਫਿਰ ਉਹ ਗੱਲ ਉੱਭਰੀ ਤਾਂ ਕਿ ਸਥਾਨਕ ਪੱਧਰ ਤੇ ਆਗੂਆਂ ਦੀ ਸੁਣਵਾਈ ਨਹੀਂ ਹੁੰਦੀ। ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਬਲਾਕ ਪ੍ਰਧਾਨਾਂ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਵੀ ਅਫਸਰ ਨਹੀਂ ਸੁਣਦੇ, ਜਿਸ ਤੋਂ ਬਾਅਦ ਇਹ ਲੋਕਾਂ ਵਿੱਚ ਮਾੜਾ ਅਸਰ ਪੈ ਰਿਹਾ ਹੈ। ਸੋ ਇਹ ਸਾਰੀ ਗੱਲ ਲੈ ਕੇ Aman Arora ਦਿੱਲੀ ਪਹੁੰਚੇ ਸੀ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਫੋਨ ਤੋਂ ਬਿਨਾਂ ਕੋਈ ਅਫਸਰ ਗੱਲ ਨਹੀਂ ਕਰਦਾ। ਸੋ ਲੋਕ ਸਭਾ ਚੋਣਾਂ ਦੇ ਵਿੱਚ ਵੀ ਇਹੀ ਕਾਰਨ ਹੋਇਆ ਸੀ, ਜਿਸ ਨੂੰ ਲੈ ਕੇ Aman Arora ਨੇ ਜੋ ਕੇਜਰੀਵਾਲ ਤੱਕ ਸਾਰੇ ਅਫਸਰਾਂ ਦੀ ਸ਼ਿਕਾਇਤ ਕੀਤੀ ਹੈ। ਹੁਣ ਡੀਸੀ, ਐਸਐਸਪੀ ਜੋ ਕਿ ਆਮ ਵਰਕਰ ਦੀ ਔਰ ਵਿਧਾਇਕਾਂ ਦੀ ਗੱਲ ਸੁਣਨਗੇ, ਉਹਨਾਂ ਦਾ ਮਾਣ ਸਨਮਾਨ ਕਰਨਗੇ, ਜੋ ਦਿੱਲੀ ਤੋਂ ਹੁਕਮ ਜਾਰੀ ਹੋ ਗਏ ਨੇ। ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਰਾਜ਼ ਹੋ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਿਕਾਇਤ ਜੋ ਦਿੱਲੀ ਪੁੱਜੀ ਹੈ, ਉਸ ਤੋਂ ਮੁੱਖ ਮੰਤਰੀ ਭਗਵੰਤ ਮਾਨ ਹੁਣ ਕੀ ਸਟੈਂਡ ਲੈਣਗੇ? ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਇਹ ਸਭ ਗੱਲਾਂ ਨੇ, ਜੋ ਪੰਜਾਬ ਦੇ ਅਫਸਰ ਨੇ ਉਹ ਸਹੀ ਕੰਮ ਕਰ ਰਹੇ ਨੇ, ਲੇਕਿਨ ਜਿਹੜੇ ਵਿਧਾਇਕ ਨੇ ਜਾਂ ਹੋਰ ਕੁਝ ਲੀਡਰ ਨੇ ਉਹ ਆਪਣੀ ਮਨਮਰਜ਼ੀ ਕਰਵਾਉਣਾ ਚਾਹੁੰਦੇ ਨੇ, ਜਿਸ ਨੂੰ ਲੈ ਕੇ ਪੰਜਾਬ ਵਿੱਚ ਇਹ ਨਹੀਂ ਹੋਵੇਗਾ। ਅਫਸਰ ਕਿਸੇ ਦੀ ਮਨਮਰਜ਼ੀ ਨਾਲ ਨਹੀਂ ਕੰਮ ਕਰਨਗੇ, ਜੋ ਸਹੀ ਕੰਮ ਹੋਵੇਗਾ ਉਹੀ ਹੋਵੇਗਾ। ਸੋ ਆਮ ਆਦਮੀ ਪਾਰਟੀ ਦੇ ਵਿੱਚ ਦੁਫਾੜ ਵੱਧ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਅਫਸਰਾਂ ਨੂੰ ਕਿਹਾ ਹੈ ਕਿ ਜੋ ਵੀ ਕੰਮ ਸਹੀ ਹੋਵੇਗਾ ਕੀਤਾ ਜਾਵੇਗਾ ਔਰ ਵਿਧਾਇਕਾਂ ਨੂੰ ਜਿਹੜਾ ਖਿੱਚ ਲਿਆ ਹੈ, ਵਿਧਾਇਕ ਜਿਹੜੇ ਨੇ ਗਲਤ ਕੰਮ ਕਰਾਉਣਾ ਚਾਹੁੰਦੇ ਨੇ ਅਫਸਰਾਂ ਤੋਂ, ਜਿਹੜਾ ਕਿ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਵੇਗਾ। ਕੇਜਰੀਵਾਲ ਨੇ ਅਫਸਰਾਂ ਨੂੰ ਜਿਹੜੀਆਂ ਪੱਤਰ ਜਾਰੀ ਕਰ ਦਿੱਤੇ ਨੇ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਅੜ ਗਏ ਨੇ, ਉਹਨਾਂ ਨੇ ਅਫਸਰਾਂ ਨੂੰ ਰੋਕ ਦਿੱਤਾ ਹੈ। ਸੋ ਵੱਡਾ ਦੁਫਾੜ ਪੈਦਾ ਹੋ ਗਿਆ ਹੈ।